ਕਿ ਜੇ ਆਪਣੀਆਂ ਆਦਤਾਂ ਦੇਖੇ ਤਾਂ ਦਿਨ 'ਚ ਪਤਾ ਨਹੀਂ ਬੰਦਾ ਕਿੰਨੀ ਵਾਰ ਗਲਤੀਆਂ ਕਰਦਾ ਹੈ, ਕਿੰਨੇ ਵਾਰ ਗੁਨਾਹ ਕਰਦਾ ਹੈ, ਜਾਂ ਕਿੰਨੀ ਵਾਰ ਜ਼ੁਬਾਨ ਤੋਂ ਨਿੰਦਿਆ, ਚੁਗਲੀ ਜਾਂ ਬੁਰਾਈ ਉਹਦੇ ਅੰਦਰ ਚੱਲਦੀ ਹੈ। ਪਰ ਫਿਰ ਵੀ ਦੇਖੋ ਰੱਬ ਦੀ ਰਹਿਮਤ, ਔਰ ਫਿਰ ਵੀ ਸਾਨੂੰ ਦੇ ਰਿਹਾ ਹੈ, ਫਿਰ ਵੀ ਰਹਿਮਤਾਂ ਕਰ ਰਿਹਾ ਹੈ। ਇਸ ਲਈ ਜਿਹੜਾ ਇੰਨੀਆਂ ਰਹਿਮਤਾਂ ਸਾਡੇ ਤੇ ਕਰ ਰਿਹਾ ਹੈ, ਇੰਨੀ ਕਿਰਪਾ ਸਾਡੇ ਤੇ ਕਰ ਰਿਹਾ। ਕਈ ਵਾਰ ਬੰਦਾ ਕਹਿ ਦਿੰਦਾ ਹੈ, ਉਹ ਮੇਰੇ ਰੱਬ ਨੇ ਮੈਨੂੰ ਕੀ ਦਿੱਤਾ, ਮੇਰੇ ਪ੍ਰਮਾਤਮਾ ਨੇ ਮੈਨੂੰ ਕੀ ਦਿੱਤਾ। ਤੇ ਅਸੀਂ ਇੱਕ ਗੱਲ ਕਵਾਂਗੇ ਕਿ ਜ਼ਰਾ ਅੱਖਾਂ ਬੰਦ ਕਰਕੇ ਸੋਚੋ, ਇਹ ਸੰਨ 2022 ਚੱਲ ਰਿਹਾ ਹੈ, ਕਿ ਸੰਨ 2010 ਜਦੋਂ ਸੀ, ਕਿਉਂਕਿ ਸਾਰਿਆਂ ਨੂੰ ਪਤਾ ਕਿ 12 ਸਾਲ ਪਹਿਲਾਂ ਮੈਂ ਕਿਹੜੀ ਹਾਲਤ ਵਿੱਚ ਸੀ, ਮੇਰੇ ਕੋਲ ਕੀ ਸੀ। ਔਰ ਹੁਣ ਸੋਚੋ, ਯਕਦਮ 2010 ਤੋਂ 2022 ਤੱਕ ਆ ਜਾਓ ਕਿ ਜੋ ਉਸ ਵੇਲੇ ਨਹੀਂ ਸੀ, ਅੱਜ ਉਹਦੇ ਨਾਲੋਂ ਕਿੰਨਾ ਜ਼ਿਆਦਾ ਹੈ। ਹੈ ਕਿ ਨਹੀਂ? ਸੋਚ ਕੇ ਦੇਖੋ ਜ਼ਰਾ, ਫਿਰ ਬੰਦੇ ਨੂੰ ਪਤਾ ਲੱਗੇਗਾ 10 ਸਾਲ ਪਹਿਲਾਂ ਮੈਂ ਕਿੱਥੇ ਸੀ ਔਰ ਅੱਜ ਮੈਂ ਕਿੱਥੇ ਹਾਂ। ਔਰ ਕਈ ਵਾਰ ਕੀ ਹੁੰਦਾ ਹੈ ਕਿ ਬੰਦਾ ਕਹਿੰਦਾ 10,000 ਪਹਿਲਾਂ ਵੀ ਮੇਰੇ ਜੇਬ 'ਚ 10,000 ਸੀ, ਅੱਜ ਵੀ 10,000 ਹੈ। ਤਾਂ ਬਈ ਪੈਸਾ ਬੇਸ਼ੱਕ 10,000 ਹੋਏਗਾ, ਪਰ ਖੁਸ਼ੀ ਦੀ ਮਾਤਰਾ, ਆਨੰਦ ਦੀ ਮਾਤਰਾ, ਵਿਸ਼ਵਾਸ ਦੀ ਮਾਤਰਾ, ਸ਼ਾਂਤੀ ਦੀ ਮਾਤਰਾ, ਜਾਂ ਬੱਚੇ ਵਧੇ ਕਿ ਨਹੀਂ? ਕੋਈ ਜ਼ਿੰਦਗੀ ਅੱਗੇ ਆਈ ਕਿ ਨਹੀਂ? ਯਾਨੀ ਹਰ ਜਗ੍ਹਾ ਅਗਰ ਇਨਸਾਨ ਦੇਖੇ ਤਾਂ ਪਰਮਾਤਮਾ ਇਨਸਾਨ ਨੂੰ ਬਹੁਤ ਕੁਝ ਦੇ ਰਿਹਾ ਹੈ। ਪਰ ਫਿਰ ਜਿੱਦਾਂ ਅਸੀਂ ਦੱਸੀਦਾ ਨਾ ਕਿ ਜੋ 90 ਚੀਜ਼ਾਂ ਰੱਬ ਸਾਨੂੰ ਦਿੰਦਾ ਹੈ, ਉਹਦੇ ਬਾਰੇ ਸ਼ੁਕਰ ਨਹੀਂ ਕਰਦੇ। ਜੇ 10 ਚੀਜ਼ਾਂ ਕੋਈ ਰਹਿ ਗਈਆਂ ਨਾ, ਜਾਂ ਪੰਜ ਚੀਜ਼ਾਂ, 95 ਮਿਲ ਗਈਆਂ, ਪੰਜ ਰਹਿ ਗਈਆਂ, ਉਹਦੇ ਬਾਰੇ ਸੋਚਦੇ ਰਹਿੰਦੇ ਔਰ ਕਹਿੰਦੇ, ਰੱਬਾ ਆਹ ਨਹੀਂ ਦਿੱਤਾ, ਆਹ ਨਹੀਂ ਦਿੱਤਾ। ਤਾਂ ਰੱਬ ਕਹਿੰਦਾ, ਜੋ ਇੰਨਾ ਕੁਝ ਦਿੱਤਾ ਹੈ, ਉਹਦਾ ਸ਼ੁਕਰ ਕਿਉਂ ਨਹੀਂ ਕਰਦਾ? ਅਸੀਂ ਪੜ੍ਹ ਰਹੇ ਸੀ ਇੱਕ ਖਬਰ ਬਾਰੇ, ਸ਼ਾਇਦ ਤੁਸੀਂ ਵੀ ਇਹ ਪੜ੍ਹੀ ਹੋਵੇ ਕਿ ਇੱਕ ਅੰਨ੍ਹਾ ਇਨਸਾਨ ਸੀ, ਉਹਦੀ ਇੰਟਰਵਿਊ ਹੋਈ ਕਿ ਮੈਂ ਕਰੋੜਪਤੀ, ਕੌਣ ਬਣੇਗਾ ਕਰੋੜਪਤੀ ਜਾਣਾ ਚਾਹੁੰਦਾ ਹਾਂ। ਇੱਕ ਨਾਟਕ ਹੈ ਨਾ ਜਿਹੜਾ ਅਮਿਤਾਭ ਬੱਚਨ ਕਰਦਾ, ਜਿੱਥੇ ਸਵਾਲ ਪੁੱਛੇ ਜਾਂਦੇ ਤਾਂ ਕਰੋੜਪਤੀ ਬੰਦਾ ਕਰੋੜਾਂ ਇਨਾਮ ਜਿੱਤਦਾ ਹੈ। ਉਹਦੀ ਇੰਟਰਵਿਊ ਉੱਥੇ ਹੋਈ। ਇਹ ਸ਼ਾਇਦ ਟਿਕਟੌਕ ਤੇ ਇੱਦਾਂ ਵੀਡੀਓ ਕਿਸੇ ਨੇ ਦਿਖਾਈ ਸਾਨੂੰ ਕਿ ਮਾਲਕੋ ਆਹ ਦੇਖੋ, ਕਿਉਂਕਿ ਅਸੀਂ ਦੱਸਦੇ ਰਹੀਦਾ ਹੈ ਕਿ ਪ੍ਰਮਾਤਮਾ ਨੇ ਸਾਨੂੰ ਕੀ ਕੁਝ ਦਿੱਤਾ ਹੈ। ਤੇ ਬਾਹਰ ਹੀ ਸਾਨੂੰ ਦਿਖਾਈ, ਉਹ ਛੋਟੀ ਜਿਹੀ ਵੀਡੀਓ ਕੋਈ 2 ਕੁ ਮਿੰਟ ਦੀ। ਉਹ ਪੁੱਛ ਰਹੇ ਇੱਕ ਅੰਨ੍ਹੇ ਇਨਸਾਨ ਨੂੰ, ਕਿਉਂਕਿ ਅੰਨ੍ਹਾ ਇਨਸਾਨ ਕਹਿੰਦਾ ਮੈਨੂੰ ਕੌਣ ਬਣੇਗਾ ਕਰੋੜਪਤੀ 'ਚ ਭੇਜੋ। ਤਾਂ ਉਹਨੂੰ ਪੁੱਛਿਆ, ਸਵਾਲ ਕੀਤਾ ਉਹ ਜਿਹਨੇ ਮੂਵੀ ਬਣਾਈ ਕਿ ਤੂੰ ਕਰੋੜਪਤੀ ਵਿੱਚ ਜਾ ਕੇ ਕੀ ਕਰੇਗਾ, ਕਿਉਂਕਿ ਤੂੰ ਅੱਖਾਂ ਤੋਂ ਤਾਂ ਦੇਖ ਨਹੀਂ ਸਕਦਾ। ਉਹ ਕਹਿੰਦਾ ਮੈਂ ਕਰੋੜਪਤੀ 'ਚ ਇਸ ਲਈ ਜਾਣਾ ਚਾਹੁੰਦਾ ਹਾਂ ਕਿ ਮੈਂ ਕਰੋੜ ਰੁਪਇਆ ਜਿੱਤਾਂ। ਅੱਛਾ, ਫਿਰ ਜਿੱਤ ਕੇ ਕੀ ਕਰੂੰਗਾ? ਕਿ ਫਿਰ ਮੈਂ ਅਮਰੀਕਾ ਜਾ ਕੇ ਆਪਣੀਆਂ ਅੱਖਾਂ ਦਾ ਇਲਾਜ ਕਰਵਾਵਾਂ ਤਾਂ ਕਿ ਮੈਂ ਦੁਨੀਆ ਨੂੰ ਦੇਖ ਸਕਾਂ। ਇੰਨੀ ਕੁ ਕਲਿੱਪ ਸੀ ਉਹ, ਜਦੋਂ ਸੁਣੀ, ਉਹ ਕਿਹਾ ਕਮਾਲ ਦੀ ਗੱਲ ਹੈ, ਇੱਕ ਬੰਦੇ ਕੋਲ ਅੱਖਾਂ ਹੈ ਨਹੀਂ, ਇਹ ਕਹਿੰਦਾ ਮੈਨੂੰ ਕਰੋੜਪਤੀ ਵਿੱਚ ਭੇਜੋ ਤਾਂ ਕਿ ਮੈਂ ਕਰੋੜ ਰੁਪਇਆ ਇਨਾਮ ਜਿੱਤ ਕੇ, ਕਰੋੜ ਜਿੱਤ ਕੇ ਅਮਰੀਕਾ ਜਾ ਕੇ ਆਪਣੀਆਂ ਅੱਖਾਂ ਦਾ ਇਲਾਜ ਕਰਵਾਵਾਂ ਤਾਂ ਕਿ ਮੈਂ ਦੁਨੀਆ ਨੂੰ ਦੇਖ ਸਕਾਂ। ਉਹ ਇੱਥੋਂ ਕੀ ਪਤਾ ਲੱਗਦਾ ਹੈ ਕਿ ਉਹ ਕਰੋੜ ਰੁਪਇਆ ਇਸ ਲਈ ਚਾਹੁੰਦਾ ਹੈ ਕਿ ਮੈਂ ਅੱਖਾਂ ਦਾ ਇਲਾਜ ਕਰਾ ਕੇ ਦੁਨੀਆ ਨੂੰ ਦੇਖ ਸਕਾਂ। ਤਾਂ ਤੁਸੀਂ ਪਹਿਲੇ ਹੀ ਦੁਨੀਆ ਨੂੰ ਦੇਖ ਰਹੇ ਹੋ, ਇਹਦਾ ਮਤਲਬ ਕਰੋੜਾਪਤੀ ਤਾਂ ਤੁਸੀਂ ਪਹਿਲੇ ਹੀ ਹੋ।
ਕਿਉਂਕਿ ਉਹ ਕਰੋੜ ਹੀ ਇਸ ਲਈ ਚਾਹੁੰਦਾ ਕਿ ਮੈਂ ਅੱਖਾਂ ਨਾਲ ਦੁਨੀਆ ਨੂੰ ਦੇਖ ਸਕਾਂ। ਤੁਸੀਂ ਦੇਖ ਰਹੇ ਹੋ ਨਾ ਦੁਨੀਆ ਨੂੰ, ਇਹਦਾ ਮਤਲਬ ਉਹ ਬੰਦਾ ਜਿਸ ਕੰਮ ਵਾਸਤੇ ਕਰੋੜ ਰੁਪਇਆ ਚਾਹੁੰਦਾ ਹੈ, ਉਹ ਕਰੋੜ ਰੁਪਇਆ ਪਹਿਲਾਂ ਹੀ ਤੁਹਾਡੇ ਕੋਲ ਮੌਜੂਦ ਹੈ ਕਿ ਤੁਸੀਂ ਦੁਨੀਆ ਨੂੰ ਦੇਖ ਰਹੇ ਹੋ ਬਿਨਾਂ ਕਿਸੇ ਪੈਸੇ ਤੋਂ। ਫਿਰ ਬੰਦਾ ਕਹਿੰਦਾ, ਰੱਬ ਨੇ ਮੈਨੂੰ ਦਿੱਤਾ ਕੀ ਹੈ? ਫਿਰ ਬੰਦਾ ਕਹਿੰਦਾ, ਰੱਬ ਨੇ ਮੇਰਾ ਕੀਤਾ ਕੀ ਹੈ? ਉਹ ਅਗਰ ਇੱਕ ਇੱਕ ਅੰਗ ਬਾਰੇ ਸੋਚੋ ਤੁਸੀਂ, ਇੱਥੇ ਤੱਕ ਕਿ ਜਿਹੜਾ ਬੰਦੇ ਦੇ ਮੂੰਹ 'ਚ ਸਲਾਈਵਾ ਬਣਦਾ ਨਾ, ਲਾਰ ਬਣਦੀ ਹੈ, ਅਗਰ ਇਹ ਵੀ ਬਣਨੀ ਬੰਦ ਹੋ ਜਾਵੇ ਨਾ, ਤਾਂ ਬੰਦੇ ਦਾ ਬੋਲਣਾ, ਸਵਾਦ ਲੈਣਾ, ਸਭ ਕੁਝ ਖਤਮ ਹੋ ਜਾਵੇ। ਛੋਟੀ ਛੋਟੀਆਂ ਚੀਜ਼ਾਂ ਜਿਹਦੀ ਬੰਦੇ ਨੂੰ ਅਹਿਮੀਅਤ ਹੀ ਨਹੀਂ ਪਤਾ, ਇਹ ਇੰਨੀਆਂ ਕੀਮਤੀ ਹੈ ਕਿ ਜਿੱਦਾਂ ਤੁਸੀਂ ਨਾਮ ਸੁਣਿਆ ਹੋਵੇਗਾ ਸਟੀਵ ਜੌਬਸ ਦਾ, ਜੋ ਐਪਲ ਕੰਪਨੀ ਦਾ ਮਾਲਿਕ ਸੀ। ਅੱਜ ਆਈਫੋਨ ਤੁਸੀਂ ਲੈਂਦੇ ਹੋ ਨਾ, ਆਈਫੋਨ ਬਹੁਤ ਲੋਕਾਂ ਨੂੰ ਪਤਾ ਹੈ ਕਿ ਆਈਫੋਨ ਬੜਾ ਕੀਮਤੀ ਫੋਨ ਹੈ। ਸੰਨ 2011 ਵਿੱਚ ਸਟੀਵ ਜੌਬ ਦੀ ਮੌਤ ਹੋਈ। ਆਈਫੋਨ ਦਾ ਜੋ ਮਾਲਿਕ ਸੀ, ਫਾਊਂਡਰ ਸੀ, ਉਹਦੀ ਮੌਤ ਹੋਈ। ਕਾਹਦੇ ਨਾਲ ਹੋਈ? ਲੀਵਰ ਕੈਂਸਰ ਦੇ ਨਾਲ, ਪੈਨਕ੍ਰੀਆ ਦੇ ਕੈਂਸਰ ਦੇ ਨਾਲ ਮੌਤ ਹੋਈ। ਅੰਤ ਵੇਲੇ ਉਹਨਾਂ ਕੀ ਲਿਖਿਆ ਕਿ ਅੱਜ ਮੇਰੇ ਕੋਲ ਅਰਬਾਂ ਡਾਲਰ ਹੈ, ਅੱਜ ਮੇਰੇ ਕੋਲ ਅਰਬਾਂ ਡਾਲਰ ਹੈ, ਪਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਸ ਇਨਸਾਨ ਦਾ ਵੀ ਲੀਵਰ ਤੰਦਰੁਸਤ ਹੈ, ਸਹੀ ਸਲਾਮਤ ਹੈ, ਸਵਸਥ ਹੈ, ਕਿ ਜਿਹਦੇ ਕੋਲ ਸਵਸਥ ਲੀਵਰ ਹੈ, ਜਿਹਦੇ ਪੈਨਕ੍ਰੀਆਜ਼ ਸਵਸਥ ਹੈ, ਹੈਲਦੀ ਹੈ, ਉਹ ਮੇਰੇ ਨਾਲੋਂ ਵੀ ਜ਼ਿਆਦਾ ਅਮੀਰ ਹੈ, ਕਿਉਂਕਿ ਮੇਰੇ ਕਰੋੜਾਂ ਡਾਲਰ ਵੀ ਇੱਕ ਲੀਵਰ ਨਹੀਂ ਖਰੀਦ ਸਕਦੇ, ਪਰ ਉਹਦੇ ਕੋਲ ਪਹਿਲਾਂ ਹੀ ਸਵਸਥ ਲੀਵਰ ਹੈ, ਇਸ ਲਈ ਮੇਰੇ ਤੋਂ ਜ਼ਿਆਦਾ ਅਮੀਰ ਉਹ ਇਨਸਾਨ ਹੈ। ਇਹ ਸਟੀਵ ਜੌਬਸ ਜੋ ਮਿਲੀਅਨੇਅਰ, ਬਿਲੀਅਨੇਅਰ ਕਹਿ ਸਕਦੇ ਆ ਕਿ ਅਰਬਾਂਪਤੀ ਸੀ, ਉਹ ਕੀ ਕਹਿ ਰਿਹਾ ਹੈ ਕਿ ਜਿਹਦਾ ਲੀਵਰ ਸਵਸਥ ਹੈ, ਜਿਹਦੇ ਪੈਨਕ੍ਰੀਆਜ਼ ਹੈਲਦੀ ਹੈ, ਉਹ ਮੇਰੇ ਨਾਲੋਂ ਜ਼ਿਆਦਾ ਅਮੀਰ ਹੈ, ਕਿਉਂਕਿ ਅੱਜ ਮੇਰੇ ਕਰੋੜਾਂ ਡਾਲਰ, ਅਰਬਾਂ ਡਾਲਰ ਵੀ ਇਹ ਸਵਸਥ ਲੀਵਰ ਨੂੰ ਖਰੀਦ ਨਹੀਂ ਸਕਦੇ, ਉਹ ਪੈਨਕ੍ਰੀਆਜ਼ ਨੂੰ ਖਰੀਦ ਨਹੀਂ ਸਕਦੇ, ਔਰ ਅੱਜ ਇਹਨਾਂ ਦੇ ਕੈਂਸਰ ਦੀ ਵਜ੍ਹਾ ਨਾਲ ਮੇਰੀ ਜਾਨ ਜਾ ਰਹੀ ਹੈ। ਇਸ ਲਈ ਜਿਹਦੇ ਇਹ ਅੰਗ ਫਿੱਟ ਹੈ, ਉਹ ਮੇਰੇ ਨਾਲੋਂ ਜ਼ਿਆਦਾ ਧਨੀ ਹੈ। ਤਾਂ ਅੱਜ ਬੰਦਾ ਕਾਹਦੀ ਗੱਲ ਕਰਦਾ? ਤਾਂ ਹੀ ਤਾਂ ਕਹਿੰਦੇ ਨਾ ਹੈਲਥ is wealth, ਪਰ ਅਸੀਂ ਕਵਾਂਗੇ ਇੱਕ ਨਵਾਂ ਵਰਡ ਕਿ health is more than wealth. ਬੋਲੋ, ਸਮਝਦੇ ਹੋ ਕਿ ਨਹੀਂ? ਕਿ ਹੈਲਥ is wealth ਨਹੀਂ ਹੈ, ਕਿ ਸਿਹਤ ਖਜ਼ਾਨਾ ਨਹੀਂ ਹੈ, ਇਹ ਸਿਹਤ ਖਜ਼ਾਨੇ ਤੋਂ ਵੀ ਬਹੁਤ ਜ਼ਿਆਦਾ ਹੈ। ਜਿਹਦਾ ਬੰਦਾ ਕਹਿੰਦੇ ਹੈਲਥ is wealth, wealth ਦਾ ਮਤਲਬ ਹੁੰਦਾ ਧਨ, ਕਿ ਸਿਹਤ ਹੀ ਅੱਛਾ ਸੱਚਾ ਧਨ ਹੈ, ਪਰ ਅਸੀਂ ਕਹਾਂਗੇ ਨਹੀਂ, ਸਿਹਤ ਹੀ ਸੱਚਾ ਧਨ ਨਹੀਂ ਹੈ, ਇਹ ਸਿਹਤ ਧਨ ਤੋਂ, ਪੈਸੇ ਤੋਂ ਵੀ ਕਈ ਹਜ਼ਾਰ ਗੁਣਾ ਵੱਧ ਕੇ ਹੈ, ਕਿਉਂਕਿ ਜੇ ਸਿਹਤ ਚਲੀ ਜਾਵੇ ਤਾਂ ਤੁਹਾਡੇ ਕੋਲ ਧਨ ਜਿੰਨਾ ਮਰਜ਼ੀ ਹੋਵੇ, ਉਹ ਤੁਸੀਂ ਧਨ ਦੇ ਕੇ ਵੀ ਉਹ ਸਿਹਤ ਨੂੰ ਦੁਬਾਰਾ ਨਹੀਂ। ਤਾਂ ਸਟੀਵ ਜੌਬਸ ਕੋਲ ਇੰਨਾ ਧਨ ਸੀ, ਉਹ ਲੈ ਲੈਂਦਾ ਦੁਬਾਰਾ ਆਪਣੀ ਜ਼ਿੰਦਗੀ ਨੂੰ, ਪਰ ਨਹੀਂ ਲੈ ਪਾਇਆ। ਇਸ ਲਈ health is more than wealth. ਇਹ ਸਿਹਤ ਧਨ ਦੌਲਤ ਪਦਾਰਥਾਂ ਤੋਂ ਵੀ ਜ਼ਿਆਦਾ ਕੀਮਤੀ ਹੈ, ਇਸ ਲਈ ਇਹਦੀ ਸੰਭਾਲ ਕਰੋ। ਪਰ ਬੜੀ ਤਕਲੀਫ ਉਦੋਂ ਹੁੰਦੀ ਹੈ ਕਿ ਜਦੋਂ ਬੰਦਾ ਜ਼ਿੰਦਗੀ ਦੇ ਮਜ਼ੇ ਲੈਣ ਦੀ ਖਾਤਰ ਇਹ ਸਿਹਤ ਨੂੰ ਹੀ ਨੁਕਸਾਨ ਦੇਣ ਵਾਲੀਆਂ ਚੀਜ਼ਾਂ ਬੰਦਾ ਇਸਤੇਮਾਲ ਕਰਨੀਆਂ ਸ਼ੁਰੂ ਕਰ ਦਿੰਦਾ ਹੈ।
ਜਿੱਦਾਂ ਕਈ ਕਹਿੰਦੇ ਨਾ, ਪਾਰਟੀ ਦਾ ਮਜ਼ਾ ਤਾਂ ਉਦੋਂ ਆਉਂਦਾ ਜਦੋਂ ਸ਼ਰਾਬ ਚੱਲੇ, ਉਹ ਸ਼ਾਦੀ ਦਾ ਮਜ਼ਾ ਉਦੋਂ। ਉਹ ਭਾਈ, ਤੂੰ ਉਹ ਚੀਜ਼ਾਂ ਆਪਣੇ ਜੀਵਨ 'ਚ ਪਾ ਰਿਹਾ ਹੈ ਮਜ਼ੇ ਦੀ ਖਾਤਰ, ਜਿਹੜੀਆਂ ਕਿ ਤੇਰੀ ਹੈਲਥ ਨੂੰ ਹੀ, ਤੇਰੇ ਲੀਵਰ ਨੂੰ ਹੀ, ਤੇਰੇ ਗੁਰਦਿਆਂ ਨੂੰ ਹੀ ਡੈਮੇਜ ਕਰਨ ਵਾਲੀਆਂ। ਇਸ ਲਈ ਅਸੀਂ ਤਾਂ ਕਹਾਂਗੇ ਸਭ ਤੋਂ ਮੂਰਖ ਇਨਸਾਨ ਉਹ ਹੈ ਕਿ ਜਿਹੜਾ ਆਪਣੇ ਸਵਾਸਥ ਦੀ ਕੀਮਤ ਤੇ ਜ਼ਿੰਦਗੀ ਦੇ ਮਜ਼ੇ ਤਲਾਸ਼ ਕਰਦਾ ਹੈ। ਜਿਹੜਾ ਆਪਣੀ ਹੈਲਥ ਦੀ ਕੀਮਤ ਤੇ ਜ਼ਿੰਦਗੀ ਦੇ ਮਜ਼ੇ ਲੱਭਦਾ ਹੈ ਨਾ, ਉਹ ਸਭ ਤੋਂ ਬੜਾ ਮੂਰਖ ਹੈ, ਕਿਉਂਕਿ ਮਜ਼ਾ ਕੁਝ ਪਲ ਦਾ ਹੁੰਦਾ ਹੈ, ਪਰ ਜਦੋਂ ਉਹ ਮਜ਼ੇ ਦੀ ਖਾਤਰ ਕੋਈ ਨਸ਼ਾ ਕਰਦੇ, ਕੋਈ ਉਲਟੀ ਸਿੱਧੀ ਚੀਜ਼ ਖਾ ਲੈਂਦੇ ਆ, ਤਾਂ ਜਿਹੜੀ ਬਿਮਾਰੀ ਲੱਗਦੀ ਹੈ ਉਹ ਸਾਰੀ ਜ਼ਿੰਦਗੀ ਦੀ ਹੁੰਦੀ ਹੈ ਔਰ ਉਹੀ ਬਿਮਾਰੀ ਫਿਰ ਮੌਤ ਦਾ ਕਾਰਨ ਵੀ ਬਣਦੀ ਹੈ। ਇਸ ਲਈ ਜ਼ਿੰਦਗੀ ਦੇ ਸਵਾਦ ਨੂੰ ਇਦਾਂ ਦੇ ਮਜ਼ਿਆਂ 'ਚ ਖਰਾਬ ਨਾ ਕਰੋ ਕਿ ਜਿਹੜੇ ਸਾਡੀ ਜ਼ਿੰਦਗੀ ਨੂੰ ਹੀ, ਜਿੱਦਾਂ ਕਸ਼ਤੀ ਦੇ ਅੰਦਰ ਛੇਦ ਹੋ ਜਾਵੇ ਤਾਂ ਕਸ਼ਤੀ ਨੂੰ ਡੁਬੋ ਦਿੰਦੇ ਹੈ, ਕਿ ਜੋ ਤੁਹਾਡੀ ਜ਼ਿੰਦਗੀ ਦੀ ਕਸ਼ਤੀ ਨੂੰ ਡੁਬੋ ਦੇਣ, ਇਦਾਂ ਦੇ ਮਜ਼ੇ ਤਲਾਸ਼ ਨਾ ਕਰੋ ਜੀਵਨ 'ਚ। ਬਲਕਿ ਸਵਾਦ ਲੈਣਾ ਹੈ ਤਾਂ ਉਹਨਾਂ ਚੀਜ਼ਾਂ ਦਾ ਲਓ ਕਿ ਜਿਹੜੀਆਂ ਚੀਜ਼ਾਂ ਸਾਡੀ ਹੈਲਥ ਨੂੰ ਬਿਹਤਰ ਬਣਾਉਣ। ਜਿੱਦਾਂ ਕੋਈ ਬੱਚਾ ਪਾਸ ਹੋ ਜਾਵੇ, ਉਹ ਚੱਲ ਯਾਰ ਤੂੰ ਪਾਸ ਹੋ ਗਿਆ, ਆ ਪੈਗ ਲਵਾ। ਨਹੀਂ, ਉਹ ਪਾਸ ਹੋ ਗਿਆ, ਚੱਲ ਇੱਕ ਜੂਸ ਦਾ ਗਲਾਸ ਪਿਲਾ ਦੇ। ਕਿੰਨੀ ਵਧੀਆ ਗੱਲ ਬਣ ਜਾਂਦੀ ਹੈ ਨਾ ਕਿ ਅਸੀਂ ਪਾਰਟੀ ਵੀ ਉਹਨਾਂ ਚੀਜ਼ਾਂ ਦੀ ਕਰ ਰਹੇ ਹਾਂ ਜੋ ਸਾਡੀ ਹੈਲਥ ਵਾਸਤੇ ਚੰਗੀਆਂ ਹੋਣ। ਉਹ ਬੰਦਾ ਕਹਿੰਦਾ, ਚੱਲ ਭਾਈ ਪਾਸ ਹੋ ਗਿਆ, ਪੀਜ਼ਾ ਖਿਲਾ, ਬਰਗਰ ਖਿਲਾ, ਇਹਦੇ ਨਾਲੋਂ ਚੰਗਾ ਕਿ ਚੱਲ ਪਾਸ ਹੋ ਗਿਆ, ਘਰ ਦੇ ਵਿੱਚ ਨਾ ਆਪਣੀ ਮੰਮੀ ਨੂੰ ਕਹਿ ਸਵਾਦ ਜਿਹੀ ਗੋਭੀ ਬਣਾ ਜਾਂ ਸਵਾਦ ਜਿਹੀ ਦਾਲ ਬਣਾ, ਘਰ ਆ ਕੇ ਰੋਟੀ ਖਾਂਦੇ ਆ, ਤਾਂ ਕਿ ਹੈਲਥ ਵਾਸਤੇ ਚੰਗਾ ਹੋਵੇ। ਅੱਜ ਇਨਸਾਨ ਮਜ਼ਾ, ਕਮਾਲ ਦੀ ਗੱਲ ਹੈ, ਉਹ ਯਾਰ ਪਾਸ ਹੋ ਗਿਆ, ਚੱਲ ਸਮੋਸੇ ਖਿਲਾ। ਤਾਂ ਕਦੀ ਪੜ੍ਹ ਕੇ ਦੇਖੋ ਕਿ ਸਮੋਸੇ 'ਚ ਕੋਈ ਵੀ, ਜਿਹਨੇ ਸਮੋਸੇ ਦੀ ਦੁਕਾਨ ਆ, ਬੁਰਾ ਨਾ ਮੰਨਣਾ ਉਹ, ਪਰ ਸਮੋਸੇ 'ਚ ਕੋਈ ਵੀ ਇੱਕ ਵੀ ਚੀਜ਼ ਇਦਾਂ ਦੀ ਹੈ ਨਹੀਂ ਜੋ ਸਾਡੀ ਹੈਲਥ ਵਾਸਤੇ, ਚਾਹੇ ਤਾਂ ਬੰਦਾ ਉਹਦੇ 'ਚ ਕੋਈ ਚੰਗੀ ਚੀਜ਼ ਹੋਵੇ, ਜੋ ਵੀ ਹੈ ਉਹਦੇ 'ਚ ਸਾਨੂੰ ਨੁਕਸਾਨ ਦੇਣ ਵਾਲਾ ਹੀ ਆ, ਪਰ ਫਿਰ ਵੀ ਇਨਸਾਨ ਆ ਦੋ ਖਾ ਲੇ, ਦੋ ਹੋਰ ਆਣ ਦੇ। ਸਵਾਦ ਚਾਹੀਦਾ ਹੈ, ਜੇ ਜੀਵਨ ਦਾ ਸਵਾਦ ਚਾਹੀਦਾ ਹੈ ਜ਼ੁਬਾਨ ਦਾ, ਹੈਲਥ ਤਾਂ ਚਾਹੀਦੀ ਨਹੀਂ ਸਾਨੂੰ। ਔਰ ਆਪਣੀ ਗੱਲ ਇਹ ਦਸੀਏ, ਸਾਨੂੰ ਜਿੰਨੀ ਮਰਜ਼ੀ ਭੁੱਖ ਲੱਗੀ ਹੋਵੇ, ਚਾਹੇ 2 ਦਿਨ ਖਾਣਾ ਨਾ ਮਿਲਿਆ ਹੋਵੇ ਨਾ, ਕੋਈ ਕਹਿ ਦੇਵੇ ਮਾਲਕੋ ਭੁੱਖੇ ਹੋ, ਆ ਚਾਰ ਸਮੋਸੇ ਖਾ ਲਓ, ਇੱਕ ਨਾ ਇੱਕ ਦਿਨ ਹੋਰ ਭੁੱਖਾ ਰਹਿ ਲਵਾਂਗੇ, ਸਮੋਸਾ ਤਾਂ ਖਾਣਾ ਹੀ ਨਹੀਂ ਅਸੀਂ, ਕਿਉਂਕਿ ਹੈਲਥ ਪਹਿਲਾਂ ਹੈ, ਬਾਕੀ ਚੀਜ਼ਾਂ ਬਾਅਦ ਵਿੱਚ। ਕਿਉਂਕਿ ਜਿਨ੍ਹਾਂ ਨੂੰ ਆਪਣਾ ਪਤਾ ਹੁੰਦਾ ਨਾ, ਉਹ ਫਿਰ ਤਾਂ ਹੀ ਅਸੀਂ ਕਹਿੰਦੇ ਆ, ਇਹ ਤਾਂ ਕਹਿੰਦੇ ਰਹਿੰਦੇ ਆ, "I love you mom, I love you dad, I love you ਇਹਨੂੰ, ਆਈ ਲਵ you ਉਹਨੂੰ।" ਕਦੀ ਇਹ ਵੀ ਕਿਹਾ ਕਰੋ, "I love myself", ਮੈਂ ਆਪਣੇ ਆਪ ਨੂੰ ਵੀ ਪਿਆਰ ਕਰਦਾ ਹਾਂ। ਔਰ ਜਿਹੜਾ ਇਹ ਕਹੇਗਾ ਨਾ "ਆਈ ਲਵ ਮਾਈਸੈਲਫ", ਕਦੀ 5 ਮਿੰਟ ਨਾ ਅੱਖਾਂ ਬੰਦ ਕਰਕੇ ਕਿਹਾ ਕਰੋ, "मैं खुद से प्यार करता हूँ, मैं खुद से बहुत।" ਜਦੋਂ 5 ਕੁ ਮਿੰਟ ਤੁਸੀਂ ਇਹ ਗੱਲ ਕਹੋਗੇ ਤਾਂ ਯਾਦ ਰੱਖੋ, ਉੱਥੋਂ ਹੀ ਤੁਹਾਡੇ ਜੀਵਨ 'ਚ ਬਦਲਾਅ ਆਉਣਾ ਸ਼ੁਰੂ ਹੋ ਜਾਏਗਾ। ਕਿਉਂਕਿ ਜੇ ਆਪਣੇ ਆਪ ਨਾਲ ਅਸੀਂ ਪਿਆਰ ਕਰਦੇ ਹਾਂ ਤਾਂ ਹੁਣ ਉਹ ਮਾੜੀ ਚੀਜ਼ ਕਦੀ ਆਪਣੇ ਅੰਦਰ ਅਸੀਂ ਜਾਣ ਹੀ ਨਹੀਂ ਦੇਣੀ ਜੋ ਮੈਨੂੰ ਨੁਕਸਾਨ ਪਹੁੰਚਾਵੇ।
ਪਰ ਨਹੀਂ, ਆਪਣੇ ਆਪ ਨੂੰ ਕਦੀ ਕਹਿੰਦੇ ਨਹੀਂ ਅਸੀਂ। ਪਰ ਦੂਜਿਆਂ ਨੂੰ, ਮੈਂ ਤੈਨੂੰ ਪਿਆਰ ਕਰਦਾ, ਤੇਰੇ ਪਿੱਛੇ ਰੋਟੀ ਛੱਡ ਦੂੰ, ਤੇਰੇ ਪਿੱਛੇ ਪਾਣੀ ਛੱਡ ਦੂੰ। ਭਾਈ, ਉਹਦਾ ਕੋਈ ਜਾਣਾ ਨਹੀਂ। ਰੋਟੀ ਪਾਣੀ ਛੱਡ ਕੇ ਦੁਖੀ ਹੋ ਕੇ ਬੈਠੇਗਾ ਤਾਂ ਤੇਰਾ ਸਭ ਕੁਝ ਜਾਣਾ ਹੈ, ਔਰ ਤੂੰ ਚਲਾ ਗਿਆ, ਉਹਨੂੰ 10 ਤੇਰੇ ਵਰਗੇ ਹੋਰ ਮਿਲ ਜਾਣੇ। ਤੇ ਕਿਉਂ ਕਿਸੇ ਪਿੱਛੇ ਆਪਣੀ ਜ਼ਿੰਦਗੀ ਖਰਾਬ ਕਰਨੀ? ਉਹ ਆਪਣੇ ਆਪ ਨੂੰ ਬੈਸਟ ਬਣਾ, ਆਪਣੇ ਆਪ ਨੂੰ ਬਿਹਤਰ ਬਣਾ ਕਿ ਤੇਰੇ ਪਿੱਛੇ ਮੈਂ ਆਪਣੇ ਆਪ ਨੂੰ ਕਿਉਂ ਛੱਡਾਂ? ਉਹ ਜੇ ਤੂੰ ਮੈਨੂੰ ਛੱਡ ਰਿਹਾ ਹਾਂ ਤਾਂ ਆਪਣੇ ਆਪ ਨੂੰ ਇਦਾਂ ਦਾ ਬੈਸਟ ਬਣਾਊਂ ਕਿ ਤੇਰੇ ਵਰਗੇ 10 ਮੇਰੇ ਮਗਰ ਮਗਰ ਘੁੰਮਣ। ਮਜ਼ਾ ਤਾਂ ਫੇਰ ਹੈ। ਗੱਲ ਸਹੀ ਲੱਗੀ ਕਿ ਨਹੀਂ? ਪਰ ਨਹੀਂ, ਕਈ ਮੁੰਡੇ ਕਈ ਕੁੜੀਆਂ, ਜਾਨ ਦੇ ਦੇਣੀ, ਉਹਨੇ ਮੈਨੂੰ ਛੱਡਤਾ। ਭਾਈ, ਇਦਾਂ ਦੇ ਨਾਲੋਂ ਛੱਡ ਕੇ ਹੀ ਜਾਵੇ, ਕਿਉਂਕਿ ਤੂੰ ਲਾਇਕ ਹੀ ਨਹੀਂ ਹੈ ਉਹਦੇ। ਕਿਉਂਕਿ ਜਿਹੜਾ ਕਿਸੇ ਦੇ ਪਿੱਛੇ ਆਪਣੀ ਜਾਨ ਦੇ ਰਿਹਾ ਹੈ, ਇਹਦਾ ਮਤਲਬ ਤੂੰ ਆਪਣੀ ਜ਼ਿੰਦਗੀ ਦੇ ਲਾਇਕ ਨਹੀਂ ਹੈ, ਕਿਉਂਕਿ ਤੈਨੂੰ ਆਪਣੇ ਆਪ ਨਾਲ ਪਿਆਰ ਨਹੀਂ ਹੈ ਤੇ ਕਿਸੇ ਨੇ ਤੇਰੇ ਨਾਲ ਪਿਆਰ ਕੀ ਕਰਨਾ ਹੈ? ਜਿਹੜਾ ਕਿਸੇ ਪਿੱਛੇ ਆਪਣੀ ਜਾਨ ਦੇ ਦੇਵੇ, ਇਹਦਾ ਮਤਲਬ ਇਹਨੂੰ ਆਪਣੇ ਆਪ ਨਾਲ ਪਿਆਰ, ਔਰ ਜਿਹੜਾ ਆਪਣੇ ਆਪ ਨਾਲ ਪਿਆਰ ਨਾ ਕਰਦਾ ਹੋਵੇ, ਕਿਸੇ ਹੋਰ ਨਾਲ ਉਹਦੇ ਨਾਲ ਕੀ ਪਿਆਰ ਕਰਨਾ ਹੈ? ਕਿਉਂਕਿ ਉਹ ਇੰਨਾ ਨਲਾਇਕ ਹੈ ਕਿ ਖੁਦ ਨਾਲ ਉਹ ਆਪ ਹੀ ਆਪਣੇ ਆਪ ਨੂੰ ਕਬੂਲ ਨਹੀਂ ਕਰ ਸਕਦਾ, ਤਾਂ ਕਿਸੇ ਹੋਰ ਨਾਲ ਨੂੰ ਕਬੂਲ ਕੀ ਕਰਨਾ ਹੈ? ਇਸ ਲਈ ਜਿਹਨੂੰ ਆਪਣੇ ਆਪ ਨਾਲ ਪਿਆਰ ਹੋਏਗਾ, ਉਹ ਕਿਸੇ ਪਿੱਛੇ ਕਦੀ ਜਾਨ ਨਹੀਂ ਦੇਗਾ, ਉਹ ਕਿਸੇ ਪਿੱਛੇ ਕਦੀ ਨਸ਼ਿਆਂ ਦੀ ਲਤ ਨਹੀਂ ਲਾਏਗਾ, ਬਲਕਿ ਜੇ ਉਹਦੇ ਅੰਦਰ ਕੋਈ ਕਮੀ ਹੋਏਗੀ ਵੀ ਨਾ, ਉਹ ਕਿਸੇ ਪਿੱਛੇ ਉਹਨੂੰ ਛੱਡ ਕੇ ਹੋਰ ਬੈਸਟ ਬਣਨ ਦੀ ਕੋਸ਼ਿਸ਼ ਕਰੇਗਾ, ਹੋਰ ਅੱਛਾ ਬਣਨ ਦੀ ਕੋਸ਼ਿਸ਼ ਕਰੇਗਾ ਕਿ ਮੈਂ ਅੱਛਾ ਬਣਾਂ ਤਾਂ ਕਿ ਤੇਰੇ ਵਰਗੇ 36 ਮੇਰੇ ਮਗਰ ਆਣ, ਕਿਉਂਕਿ ਅੱਛੇ ਪਿੱਛੇ ਤਾਂ ਹਰ ਕੋਈ ਆਂਦਾ ਕਿ ਨਹੀਂ? ਜਿੱਦਾਂ ਹੀ ਕਈ ਵਾਰ ਦੱਸੀਦਾ ਨਾ, ਇੱਕ ਕੁੜੀ ਜਾਂ ਮੁੰਡਾ ਚਲੇ ਗਏ, ਛੱਡ ਗਏ, ਕੁੜੀ ਨੇ ਰੋਟੀ ਛੱਡਤੀ, ਉਦਾਸ ਜਿਹੀ ਹੋ ਕੇ ਬਹਿ ਗਈ, ਰੋਣਾ ਸ਼ੁਰੂ ਕਰ ਦਿੱਤਾ। ਇੱਧਰ ਮੁੰਡੇ ਨੇ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ। ਉਹ 2 ਕੁ ਮਹੀਨੇ ਬਾਅਦ ਉਹ ਮੁੰਡਾ ਕੁੜੀ ਨੂੰ ਦੇਖਦਾ, ਉਹ ਬੈਠੀ ਹੈ ਰੋਂਦੀ ਹੋਈ, ਅੱਖਾਂ ਦੇ ਥੱਲੇ ਕੀ ਹੁੰਦੇ ਕਾਲੇ ਘੇਰੇ ਪਾ ਕੇ, ਡਰਾਣੀ ਜਿਹੀ ਸ਼ਕਲ ਬਣ ਗਈ ਉਹਦੀ। ਮੁੰਡਾ ਕਹਿੰਦਾ, ਸ਼ੁਕਰ ਆ ਬਚ ਗਿਆ ਇਹ ਤੋਂ, ਕਿਤੇ ਇਹਨਾਂ ਵਿਆਹ ਹੋ ਜਾਂਦਾ ਤਾਂ ਇਹ ਭੂਤਨੀ ਮੇਰੇ ਪੱਲੇ ਪੈ ਜਾਣੀ ਸੀ। ਸੱਚੀ ਗੱਲ ਹੈ ਇਹ। ਇੱਧਰ ਮੁੰਡਾ ਨਸ਼ਾ ਕਰਕੇ, ਕੁੜੀ ਨੇ ਛੱਡ ਦਿੱਤਾ, ਜਾਨ ਦੇ ਨਸ਼ਾ ਕਰਕੇ ਨਾ, ਐ ਨਸ਼ੇ 'ਚ ਰੋਲ ਕੇ ਪੈਰਾਂ ਤੇ ਵੀ ਨਹੀਂ ਖੜ੍ਹ ਹੁੰਦਾ, ਡਿੱਗਿਆ ਪਿਆ ਹੈ। ਕੁੜੀ ਜਾਂਦੀ ਹੈ, ਆਹ ਸੀ, ਸ਼ੁਕਰ ਹੈ ਰੱਬਾ ਬਚਾ ਲਿਆ ਮੈਨੂੰ, ਆ 2 ਮਹੀਨੇ ਪਹਿਲਾਂ ਇਹਦੇ ਨਾਲ ਪਿਆਰ ਪਿਆਰ ਕਰਦੀ ਸੀ ਮੈਂ, ਉਹ ਇਦਾਂ ਦਾ ਨਲਾਇਕ ਜਿਹੜਾ ਇੱਥੇ ਡਿੱਗਿਆ ਪਿਆ ਹੈ, ਇਹਨੇ ਮੈਨੂੰ ਕੀ ਸੰਭਾਲਣਾ ਸੀ, ਸ਼ੁਕਰ ਹੈ ਮੇਰੀ ਜ਼ਿੰਦਗੀ ਬਚ ਗਈ। ਰੱਬਾ ਕੋਈ ਇਦਾਂ ਦਾ ਦੇਵੀਂ ਜਿਹੜਾ ਇੰਨਾ ਮਜ਼ਬੂਤ ਹੋਵੇ ਕਿ ਆਪਣੇ ਆਪ ਨੂੰ ਵੀ ਸੰਭਾਲੇ ਤਾਂ ਮੈਨੂੰ ਵੀ ਸੰਭਾਲ ਸਕੇ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਮੁੰਡਾ ਕੁੜੀ ਨੂੰ ਛੱਡ ਕੇ ਚਲਾ ਜਾਂਦਾ ਹੈ, ਹੁਣ ਕੁੜੀ ਰੋਂਦੀ ਨਹੀਂ ਹੈ, ਅੱਛਾ ਤੂੰ ਚਲਾ ਗਿਆ, ਕੋਈ ਨਹੀਂ, ਫਲ ਫਰੂਟ ਖਾਂਦੀ ਹੈ, ਆਪਣੇ ਐਕਸਰਸਾਈਜ਼ ਕਰਦੀ ਹੈ, ਆਪਣੀ ਸਿਹਤ ਦਾ ਖਿਆਲ ਰੱਖਦੀ, ਉਹਦੇ ਚਿਹਰੇ ਦੀ ਚਮਕ ਹੋਰ ਵੀ ਵੱਧ ਜਾਂਦੀ। ਤੇ ਇੱਕ ਜਗ੍ਹਾ ਇੱਕ ਦਿਨ ਖੜੀ ਆ ਕੁੜੀ, ਹੱਸ ਰਹੀ ਹੈ, ਮੁਸਕਰਾ ਰਹੀ ਹੈ, ਹੱਥ 'ਚ ਜੂਸ ਦਾ ਗਲਾਸ ਹੈ, ਜੂਸ ਪੀ ਰਹੀ ਹੈ। ਮੁੰਡਾ ਲੰਘ ਕੇ ਜਾਂਦਾ, ਹੈਂ? ਉਹ ਯਾਰ 2 ਮਹੀਨੇ ਪਹਿਲਾਂ ਤਾਂ ਇੰਨੀ ਸੋਹਣੀ ਹੈ ਨਹੀਂ ਸੀ, ਹੁਣ ਹੋਰ ਸੋਹਣੀ ਹੋ ਗਈ, ਇਹਨੂੰ ਮੈਂ ਕਿੱਥੇ ਛੱਡ ਦਿੱਤਾ, ਗਲਤੀ ਕਰ ਲਈ, ਜਾ ਕੇ ਪੈਰੀਂ ਪਵਾਂ, ਉਹ ਮੈਨੂੰ ਅਪਣਾ ਲਾ, ਦੁਬਾਰਾ ਮੇਰੀ ਜ਼ਿੰਦਗੀ 'ਚ ਆ ਜਾ, ਕਿਉਂਕਿ ਤੂੰ ਤਾਂ 2 ਮਹੀਨੇ 'ਚ ਹੋਰ ਸੋਹਣੀ ਹੋ ਗਈ ਹੈ। ਉਹ ਕੁੜੀ ਕੀ ਕਹਿੰਦੀ ਹੈ? ਚੱਲ ਤੇਰੇ ਵਰਗੇ 36 ਆ ਹੁਣ, ਉਹ ਦੇਖ, ਚੱਲ ਛੱਡ ਕੇ ਤੂੰ ਹੀ ਗਿਆ ਸੀ ਨਾ, ਔਰ ਜਿਹੜਾ ਇੱਕ ਵਾਰ ਛੱਡ ਦੇਵੇ ਇਦਾਂ ਦੇ ਮੈਂ ਦੁਬਾਰਾ ਮੂੰਹ ਨਹੀਂ ਲਾਉਂਦੀ, ਚੱਲ।
ਮਜ਼ਾ ਇਹਦੇ 'ਚ? ਜਵਾਬ ਤੁਸੀਂ ਦੇਣਾ ਹੈ। ਇਧਰ ਕੁੜੀ, ਜੇ ਕੁੜੀ ਛੱਡ ਕੇ ਜਾਵੇ ਮੁੰਡੇ ਨੂੰ, ਤਾਂ ਹੁਣ ਮੁੰਡੇ ਦੀ ਕਹਾਣੀ ਤੇ ਆ ਜਾਈਏ, ਫਿਰ ਸਤਸੰਗ ਨੂੰ ਸਮਾਪਤੀ ਵੱਲ ਲੈ ਕੇ ਚੱਲੀਏ ਕਿ ਪਹਿਲਾਂ ਮੁੰਡਾ ਨਸ਼ੇ ਕਰਨ ਲੱਗ ਗਿਆ, ਕੁੜੀ ਨੇ ਛੱਡ ਦਿੱਤਾ, ਮੈਂ ਨਹੀਂ ਰੋਟੀ ਖਾਣੀ, ਮੈਂ ਮਰ ਜਾਣਾ, ਮੈਂ ਤਾਂ ਉਹ ਤੋਂ ਬਿਨਾਂ ਜੀ ਨਹੀਂ ਸਕਦਾ। ਤਾਂ ਕੁੜੀ ਕਹਿੰਦੀ ਸ਼ੁਕਰ ਹੈ ਨਲਾਇਕ ਤੋਂ ਪਿੱਛਾ ਛੁੱਟਿਆ। ਪਰ ਹੁਣ ਮੁੰਡਾ ਦੇਖਦਾ ਕੁੜੀ ਛੱਡ ਕੇ ਗਈ ਹੈ, ਕੋਈ ਨਹੀਂ, ਉਹ ਜਿਮ ਜੁਆਇਨ ਕਰ ਲੈਂਦਾ ਹੈ, ਐਕਸਰਸਾਈਜ਼ ਕਰਦਾ ਹੈ, ਆਪਣੀ ਬਾਡੀ ਨੂੰ ਜ਼ਰਾ ਫਿੱਟ ਕਰਦਾ ਹੈ, ਪ੍ਰੋਟੀਨ ਪੀਂਦਾ ਹੈ, ਚੰਗੀਆਂ ਚੀਜ਼ਾਂ ਖਾਂਦਾ ਹੈ। ਕੱਲ੍ਹ ਨੂੰ ਨਾ ਕੁੜੀ ਜਾ ਰਹੀ ਹੈ, ਮੁੰਡਾ ਖੜਾ ਹੈ ਟੀ-ਸ਼ਰਟ ਇਹ ਪਾ ਕੇ, ਹੈਂ, ਆਹ 2 ਕੁ ਮਹੀਨੇ ਸੁੱਕੂ ਜਿਹਾ ਸੀ, ਆਹ 2 ਮਹੀਨੇ ਜਿੰਨਾ ਫਿੱਟ ਹੋ ਗਿਆ, ਕਮਾਲ ਦਾ ਹੋ ਗਿਆ ਯਾਰ, ਕਮਾਲ ਹੈ, ਮੈਂ ਗਲਤੀ ਕਰ ਲਈ ਇਹਨੂੰ ਛੱਡ ਕੇ। ਕੁੜੀ ਮੈਸੇਜ ਭਰੇ, ਆਈ ਲਵ you ਜਾਨੂ, ਦੁਬਾਰਾ ਮੈਂ ਤੈਨੂੰ ਪਿਆਰ ਕਰਦੀ ਹਾਂ। ਤਾਂ ਮੁੰਡਾ ਕਹੇ ਦੌੜ ਜਾ, ਛੱਡ ਕੇ ਤੂੰ ਗਈ ਸੀ, ਉਹ ਤੇਰੇ ਵਰਗੀਆਂ 3600 ਆਉਣਗੀਆਂ, ਕਿਉਂਕਿ ਹੁਣ ਮੈਂ ਆਪਣੇ ਆਪ ਨੂੰ ਇੰਨਾ ਲਾਇਕ ਬਣਾ ਲਿਆ ਕਿ ਹੁਣ ਤੇਰੀ ਲੋੜ ਨਹੀਂ ਹੈ, ਤੇਰੇ ਤੋਂ ਚੰਗੀਆਂ ਹੀ ਮੇਰੇ ਕੋਲ ਆਉਣਗੀਆਂ। ਹੁਣ ਜ਼ਿੰਦਗੀ ਕਿਹੜੀ ਵਧੀਆ ਹੈ? ਅਸੀਂ ਉਹ ਨੌਜਵਾਨਾਂ ਨੂੰ ਦੱਸਣਾ ਚਾਹੁੰਦੇ ਹਾਂ, ਲੜਕੀਆਂ ਨੂੰ ਦੱਸਣਾ ਚਾਹੁੰਦੇ ਹਾਂ ਜਿਹੜੀਆਂ ਇਸ਼ਕ ਦੇ ਵਿੱਚ ਚੱਕਰਾਂ 'ਚ ਪੈ ਕੇ ਨਾ ਆਪਣੀ ਜ਼ਿੰਦਗੀ ਨੂੰ, ਆਪਣੀ ਐਜੂਕੇਸ਼ਨ ਨੂੰ, ਆਪਣੇ ਘਰਦਿਆਂ ਨੂੰ, ਆਪਣੇ ਜੀਵਨ ਨੂੰ ਖਰਾਬ ਕਰਕੇ ਬਹਿ ਜਾਂਦੀਆਂ ਜਾਂ ਬਹਿ ਜਾਂਦੇ ਆ। ਨਹੀਂ, ਇਹ ਜੀਵਨ ਬਹੁਤ ਕੀਮਤੀ ਹੈ। ਇੱਦਾਂ ਦੇ ਲੱਲੀਆਂ ਛੱਲੀਆਂ ਪਿੱਛੇ ਜੀਵਨ ਬਰਬਾਦ ਕਰਨ ਦੀ ਜ਼ਰੂਰਤ ਨਹੀਂ। ਆਪਣੇ ਆਪ ਨੂੰ ਬੈਸਟ ਬਣਾਓ, ਬੈਸਟ ਬਣੋ, ਬੈਸਟ ਬਣੋ, ਤਾਂ ਕਿ ਦੁਨੀਆ ਤੁਹਾਡੇ ਪਿੱਛੇ ਆਵੇ। ਔਰ ਇਹ ਹੋ ਸਕਦਾ ਹੈ, ਕਿਉਂਕਿ ਹਰ ਚੀਜ਼ ਤੁਸੀਂ ਹਾਸਿਲ ਕਰ ਸਕਦੇ ਹੋ, ਹਰ ਚੀਜ਼ ਤੁਸੀਂ ਪ੍ਰਾਪਤ ਕਰ ਸਕਦੇ ਹੋ, ਹਰ ਚੀਜ਼ ਤੁਹਾਡੇ ਤੱਕ ਆ ਸਕਦੀ ਹੈ। ਬਸ ਉਹਦੇ ਵਾਸਤੇ ਆਪਣੇ ਆਪ ਨੂੰ ਉਹਦੇ ਲਾਇਕ ਬਣਾਉਣਾ ਪੈਂਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਅਸੀਂ ਲਾਇਕ ਬਣਾਉਂਦੇ ਨਹੀਂ ਆ, ਆਪ ਨਲਾਇਕ ਰਹਿੰਦੇ ਆ, ਤਾਂ ਸੋਚਦੇ ਆ ਕਾਮਯਾਬੀ ਮੈਨੂੰ ਮਿਲੇ, ਪਿਆਰ ਮੈਨੂੰ ਮਿਲੇ, ਖੁਸ਼ੀਆਂ ਮੈਨੂੰ ਮਿਲਣ। ਉਹ ਸੋਚਣ ਨਾਲ ਕੁਝ ਨਹੀਂ ਹੁੰਦਾ। ਅਸੀਂ ਜੋ ਵੀ ਪਾਣਾ ਚਾਹੁੰਦੇ ਆ ਨਾ, ਆਪਣੇ ਆਪ ਨੂੰ ਉਹਦੇ ਲਾਇਕ ਬਣਾਉਣਾ ਪੈਂਦਾ ਹੈ, ਉਹਦੇ ਯੋਗਿਆ ਬਣਾਉਣਾ ਪੈਂਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਇੱਕ ਬੰਦਾ ਸੋਚੇ ਮੈਂ ਜੱਜ ਬਣ ਜਾਵਾਂ, ਕਰੇ ਕੁਛ ਹੈ ਨਾ, ਖੇਲੀ ਗੇਮ ਜਾਵੇ, ਮੈਂ ਜੱਜ ਬਣ ਜਾਵਾਂ, ਤਾਂ ਕੋਈ ਜੱਜ ਦੀ ਡਿਗਰੀ ਉਹਦੇ ਘਰ ਆਣੀ ਹੈ? ਬੰਦਾ ਸੋਚੇ ਇੰਨੀ ਮਿਹਨਤ ਕਰਨੀ ਹੈ, ਇੰਨਾ ਪੜ੍ਹਨਾ ਆ ਕਿ ਇੱਕ ਦਿਨ ਆਪ ਅਨਾਉਂਸਮੈਂਟ ਹੋਵੇ ਕਿ ਫਲਾਨਾ ਬੰਦਾ ਨੰਬਰ 1 ਆਇਆ ਹੈ, ਆ ਜਾਵੇ ਔਰ ਜੱਜ ਦੀ ਡਿਗਰੀ ਲੈ ਕੇ ਜਾਵੇ। ਇਹਨੂੰ ਕਹਿੰਦੇ ਆ ਮਿਹਨਤ ਕਰੋ। ਮਿਹਨਤ ਕਰਕੇ ਤੁਸੀਂ ਆਪਣੇ ਆਪ ਨੂੰ ਇਸ ਲਾਇਕ ਬਣਾਵੋ ਕਿ ਅਨਾਉਂਸਮੈਂਟ ਹੋਵੇ ਤੁਹਾਡੇ ਨਾਮ ਦੀ। ਦੁਨੀਆ ਕਹਿੰਦੀ ਹੈ ਕਿ ਮੇਰਾ ਨਾਮ ਯਾਦ ਕੀਤਾ ਜਾਵੇ। ਹੁਣ ਜਦੋਂ ਕੋਈ ਇਨਸਾਨ ਦਿਲੋਂ ਸੇਵਾ ਕਰਦਾ ਹੈ ਨਾ, ਹੁਣ ਦਰਬਾਰ ਤੇ ਹੀ ਦੱਸਦੇ, ਜਦੋਂ ਤੁਸੀਂ ਸੇਵਾ ਕਰਦੇ ਹੋ ਤਾਂ ਨਾਮ ਅਨਾਉਂਸ ਹੁੰਦਾ ਕਿ ਨਹੀਂ? ਹੁਣ ਸਤਸੰਗ ਕਰਵਾਉਂਦੇ ਹੋ, ਨਾਮ ਅਨਾਉਂਸ ਹੁੰਦਾ ਜਾਂ ਨਹੀਂ? ਹੁਣ ਜੇ ਬੰਦਾ ਉੱਦਾਂ ਹੀ ਸੋਚੇ ਮੇਰਾ ਨਾਮ ਅਨਾਉਂਸ ਹੋਈ ਜਾਵੇ, ਤਾਂ ਭਾਈ ਉੱਦਾਂ ਹੀ ਨਾਮ ਨਹੀਂ ਅਨਾਉਂਸ ਹੁੰਦੇ, ਉਹਦੇ ਵਾਸਤੇ ਕਰਨੀ ਵੀ ਕਰਨੀ ਪੈਂਦੀ ਹੈ। ਨਾਮ ਵੀ ਫੇਰ ਹੀ ਰੱਬ ਦੇ ਘਰ 'ਚ ਬੋਲਿਆ ਜਾਂਦਾ ਹੈ। ਜਿੱਦਾਂ ਇੱਕ ਨੌਜਵਾਨ ਦੀ ਗੱਲ ਯਾਦ ਆ ਗਈ ਸਾਨੂੰ ਕਿ ਇੱਕ ਨੌਜਵਾਨ ਪਰਮਾਤਮਾ ਦੀ ਤਲਾਸ਼ ਵਿੱਚ ਬੜਾ ਕਈ ਜਗ੍ਹਾ ਘੁੰਮਿਆ, ਕਦੀ ਤੀਰਥਾਂ ਤੇ, ਕਦੀ ਮੰਦਰਾਂ ਤੇ, ਕਦੀ ਪਹਾੜਾਂ, ਕਦੀ ਜੰਗਲਾਂ 'ਚ। ਫਿਰ ਗਿਆ ਇੱਕ ਦਿਨ ਫਕੀਰਾਂ ਦੇ ਕੋਲ, ਕਹਿੰਦਾ, ਮਹਾਰਾਜ, ਇੰਨੇ ਜੰਗਲ ਛਾਨ ਮਾਰੇ, ਇੰਨੇ ਤੀਰਥਾਂ ਤੇ ਗਿਆ, ਇੰਨੇ ਮੰਦਰਾਂ 'ਚ ਗਿਆ, ਮਸਜਿਦਾਂ 'ਚ ਗਿਆ, ਰੱਬ ਨਹੀਂ ਮਿਲਿਆ। ਉਹ ਫਕੀਰ ਕਹਿੰਦੇ, ਤੂੰ ਆਪ ਹੀ ਜਾਂਦਾ ਰਿਹਾ, ਕਦੀ ਮੰਦਰ ਵੱਲ ਗਿਆ, ਕਦੀ ਮਸਜਿਦ ਵੱਲ ਗਿਆ, ਕਦੀ ਤੀਰਥ ਵੱਲ ਗਿਆ, ਉਹ ਇਦਾਂ ਤੇਰੇ ਜਾਣ ਨਾਲ ਰੱਬ ਨਹੀਂ ਮਿਲਣਾ। ਉਹ ਬੇਟਾ, ਜੇ ਤੂੰ ਰੱਬ ਨੂੰ ਪਾਣਾ ਚਾਹੁੰਦਾ ਆ ਤਾਂ ਆਪਣੇ ਆਪ ਨੂੰ ਇਸ ਲਾਇਕ ਬਣਾ ਕਿ ਤੈਨੂੰ ਜਾਣ ਦੀ ਲੋੜ ਨਾ ਪਵੇ, ਰੱਬ ਖੁਦ ਚੱਲ ਕੇ ਤੇਰੇ ਤੱਕ ਆਵੇ। ਉਹ ਕਹਿੰਦਾ, ਮਹਾਰਾਜ, ਉਹ ਕਿੱਦਾਂ ਹੋ ਸਕਦੀ ਹੈ? ਮੈਂ ਕਿੱਦਾਂ ਲਾਇਕ ਬਣਾਵਾਂ? ਜਿੱਦਾਂ ਅਸੀਂ ਕਹੀਦਾ ਨਾ, तू बंदा है वो खुदा है, तू बंदा है वो खुदा है, उसे खोजने तू कहां जाएगा? ओ दिल में प्रेम का दीपक जला, खुदा खुद तुझे ढूंढता चला आएगा। ਤੂੰ ਬੰਦਾ ਹੈ, ਉਹ ਰੱਬ ਹੈ, ਤੂੰ ਉਹਨੂੰ ਕਿੱਥੇ ਲੱਭੇਗਾ? ਕਿਉਂਕਿ ਉਹਦੀ ਹੱਦ ਹੀ ਕੋਈ ਹੈ ਨਹੀਂ। ਉਹ ਤੇਰੀ ਛੋਟੀ ਜਿਹੀ ਹੱਦ ਹੈ, ਤੂੰ ਕਿੱਥੇ ਲੱਭੇਗਾ ਉਹਨੂੰ? ਪਰ ਜੇ ਤੂੰ ਆਪਣੇ ਆਪ ਨੂੰ ਪ੍ਰੇਮ ਦੇ ਨਾਲ ਭਰਪੂਰ ਕਰ ਲੇਗਾ, ਦਿਲ 'ਚ ਪ੍ਰੇਮ ਦਾ, ਵਿਸ਼ਵਾਸ ਦਾ ਦੀਵਾ ਜਗਾ ਲੇਗਾ, ਅੱਛਾਈ ਦਾ ਦੀਵਾ ਜਗਾ ਲੇਗਾ, ਤਾਂ ਭਾਈ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਬੈਠ ਜਾ, ਰੱਬ ਖੁਦ ਤੇਰੇ ਤੱਕ ਆ ਜਾਏਗਾ।